ਅੱਛਾ, ਇੱਕ ਗੱਲ ਹੋਰ ਦੱਸਿਓ, ਦੂਜੀਆਂ ਸਟੇਟਾਂ 'ਚ ਕੰਮ ਕਰ ਰਹੀਆਂ ਕੰਪਨੀਆਂ ਜਾਂ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਨੇ, ਅਰੋੜਾ ਸਾਹਿਬ, ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਹੈਜ਼ੀਟੇਸ਼ਨ ਹੈ ਕਿ ਪੰਜਾਬ ਨਹੀਂ ਜਾਣਾ, ਉੱਥੇ ਫੈਸਿਲਿਟੀ ਨਹੀਂ ਹੈਗੀ? ਤੁਹਾਡੇ ਕੋਲ ਕਦੀ ਇਸ ਤਰ੍ਹਾਂ ਦੀ ਗੱਲਬਾਤ ਹੋਈ? ਤੁਸੀਂ ਦਿੱਲੀ ਵੀ ਰਾਜ ਸਭਾ ਜਾਂਦੇ ਰਹੇ ਹੋ।
ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਕਾਰਗਿਲ ਇੰਡੀਆ ਕੰਪਨੀ ਹੈ, ਉਹਨਾਂ ਦਾ ਇੱਕ ਮੈਨੂਫੈਕਚਰਿੰਗ ਯੂਨਿਟ ਪੰਜਾਬ ਹੈ ਤੇ 6-7 ਹੋਰ ਹੈਗੇ ਪੂਰੇ ਕੰਟਰੀ 'ਚ। ਮੈਂ ਸਟੇਟਾਂ ਦਾ ਨਾਮ ਨਹੀਂ ਲਵਾਂਗਾ। ਪਿੱਛੇ ਉਹਨਾਂ ਦੇ ਸੀਨੀਅਰ ਇੱਥੇ ਕਾਰਿਆਕਰਤਾ, ਜੋ ਵੀ ਉਹਨਾਂ ਦੇ CEO ਵਗੈਰਾ ਜਾਂ ਜੋ ਵੀ ਦੇਖਦੇ ਆ ਕੰਮ, ਪੰਜਾਬ ਇਨਵੈਸਟ 'ਚ ਆਏ ਤੇ ਮੈਨੂੰ ਵੀ ਮਿਲੇ। ਮੈਂ ਉਹਨਾਂ ਨੂੰ ਪੁੱਛਿਆ ਇਹ ਕੁਐਸਚਨ ਜਿਹੜਾ ਤੁਸੀਂ ਮੈਨੂੰ ਪੁੱਛਿਆ ਕਿ ਤੁਹਾਡਾ ਐਕਸਪੀਰੀਅੰਸ ਕਿੱਦਾਂ ਪੰਜਾਬ 'ਚ। I was pleasantly surprised, ਮੈਨੂੰ ਬੜਾ ਚੰਗਾ ਲੱਗਿਆ ਉਹਨਾਂ ਦਾ ਜਵਾਬ ਸੁਣ ਕੇ ਕਿ ਜੀ ਜਿੰਨਾ ਸਾਨੂੰ ਮਾਣ ਤੇ ਸਤਿਕਾਰ ਪੰਜਾਬ ਮਿਲਦਾ, ਜਿੰਨਾ ਪੰਜਾਬ ਇਨਵੈਸਟ ਵਾਲੇ ਐਕਟਿਵ ਹੈ, ਪ੍ਰੋ ਐਕਟਿਵ ਹੈ ਸਾਡੇ ਕੰਮ ਕਰਨ 'ਚ, ਅਸੀਂ ਕਿਸੇ ਹੋਰ ਸਟੇਟ 'ਚ ਨਹੀਂ ਦੇਖਿਆ। ਕਹਿੰਦੇ ਕਈ ਵਾਰੀ ਸਾਨੂੰ ਮਹੀਨਾ ਮਹੀਨਾ ਲੱਗ ਜਾਂਦਾ ਜਵਾਬ ਦੇਣ ਦਾ। ਅਸੀਂ ਹੁਣ ਪੰਜਾਬ ਇਨਵੈਸਟ 'ਚ ਅਸੀਂ ਨਹੀਂ ਚਾਹੁੰਦੇ ਕਿ CEO ਤੇ ਇੰਡਸਟਰੀਲਿਸਟ ਆਉਣ ਔਰ ਉੱਥੇ ਆ ਕੇ ਪਹਿਲਾਂ ਇੱਕ ਅਫਸਰ ਨੂੰ ਮਿਲਣ, ਫਿਰ ਦੂਜੇ ਨੂੰ ਮਿਲਣ, ਫਿਰ ਸਾਡਾ ਕੰਮ ਕਰਾਉਣ। ਸਾਡੇ CEO Amit ਦਾਖਾ ਜੀ ਆ, ਸਾਡੇ DI Surbhi Malik ਹੈ, ਪ੍ਰਿੰਸੀਪਲ ਸੈਕਟਰੀ ਕਮਲ ਯਾਦਵ ਜੀ ਹੈ। ਇਹਨਾਂ ਦਾ ਹੁਣ ਇੱਕ ਗੋਲ ਹੈ ਕਿ ਜਿਹਦਾ ਕੰਮ ਫੋਨ ਤੇ ਹੋ ਸਕੇ ਫੋਨ ਤੇ ਕਰ ਦਈਏ, ਨਹੀਂ ਤਾਂ ਵੀਡੀਓ ਕਾਨਫਰੰਸ ਤੇ ਕਰ ਦਈਏ, ਪਰ ਫਿਰ ਵੀ ਜੇ ਕੋਈ ਆਣਾ ਚਾਹੁੰਦਾ ਤਾਂ ਜੀ ਆਇਆਂ ਨੂੰ, ਕੰਮ ਕਰਾਉਣ ਲਈ ਨਹੀਂ ਆਣਾ ਪਊਗਾ। ਸੋ ਮੇਰਾ ਮਤਲਬ ਹੈ ਇਹ ਉਹਨਾਂ ਦੇ ਲਫ਼ਜ਼ ਸੀ, ਮੇਰੇ ਲਫ਼ਜ਼ ਨਹੀਂ ਸੀਗੇ ਕਿ ਜੀ ਜੋ ਪੰਜਾਬ 'ਚ ਸਾਨੂੰ ਪ੍ਰੋਐਕਟਿਵ ਮਿਲਦਾ। ਉਹਨਾਂ ਦੇ ਦੋ ਮਸਲੇ ਸੀਗੇ ਛੋਟੇ ਛੋਟੇ। ਮੈਂ ਬੈਠਾ, ਕਹਿੰਦੇ ਜੀ ਸਾਨੂੰ ਇਹ ਦੋ ਇਸ਼ੂ ਪ੍ਰੋਬਲਮ ਆ ਰਹੀ। ਮੈਂ ਉਸੇ ਵੇਲੇ ਰਿਲੇਟਡ ਅਫਸਰਾਂ ਨੂੰ ਫੋਨ ਕੀਤਾ, ਉਹਨਾਂ ਦੇ ਮਸਲੇ ਅਗਲੇ 2-3 ਦਿਨਾਂ 'ਚ ਹੋ ਗਏ। ਪਰ ਜਦੋਂ ਉਹ ਬੈਠੇ ਸੀ, ਮੈਂ ਅਫਸਰਾਂ ਨੂੰ ਫੋਨ ਕੀਤਾ, ਉਹਨਾਂ ਨੇ ਇੱਕ ਗੱਲ ਮੈਨੂੰ ਕਹੀ, ਕਹਿੰਦੇ ਜੀ ਇਹੋ ਜਿਹਾ ਫੋਨ ਜੇ ਅਸੀਂ ਕਿਸੇ ਹੋਰ ਸਟੇਟ 'ਚ ਕਰਾਉਣਾ ਹੋਵੇ ਸਾਨੂੰ ਘੱਟੋ ਘੱਟ ਮਹੀਨਾ ਲੱਗ ਜਾਵੇ, ਜਿਹੜਾ ਮੈਂ 15 ਮਿੰਟ 'ਚ ਉਹਨਾਂ ਦੇ ਬੈਠੇ ਬੈਠੇ ਫੋਨ ਕਰਕੇ ਉਹਨਾਂ ਦੇ ਮਸਲੇ ਹੱਲ ਕਰਤੇ। ਸੋ ਜਿਹੜਾ ਪੰਜਾਬ 'ਚ ਇੱਕ ਵਾਰੀ ਕੰਮ ਕਰ ਲੈਂਦਾ ਉਹ ਬੜਾ ਖੁਸ਼ ਹੁੰਦਾ। ਇੱਕ ਮੇਰੇ ਰਿਸ਼ਤੇਦਾਰ ਵੀ ਆ, ਬੜੇ ਵੱਡੇ ਟਾਇਰ ਮੈਨੂਫੈਕਚਰਰ ਹੈ ਹੈਦਰਾਬਾਦ 'ਚ, ਹਾਰਟੈਕ ਰਬੜ। ਉਹਨਾਂ ਨੇ ਇੱਕ ਮੈਨੂਫੈਕਚਰਿੰਗ ਯੂਨਿਟ ਉਹਨਾਂ ਦਾ ਹੈਦਰਾਬਾਦ ਦੇ ਕੋਲ ਹੈ, ਇੱਕ ਮੈਨੂਫੈਕਚਰਿੰਗ ਯੂਨਿਟ ਉਹਨਾਂ ਦਾ ਲੁਧਿਆਣੇ ਦੇ ਕੋਲ ਹੈ। ਉਹ ਬੰਦਾ ਇਹ ਕਹਿੰਦਾ ਕਿ ਜੋ ਐਕਸਪੀਰੀਅੰਸ ਮੇਰਾ ਪੰਜਾਬ 'ਚ ਹੋਇਆ ਪਿਛਲੇ 3 ਸਾਲਾਂ 4, ਉਹ ਕਦੀ ਵੀ ਮੈਨੂੰ ਹੈਦਰਾਬਾਦ 'ਚ ਨਹੀਂ ਮਿਲਿਆ। ਦੇਖੋ, ਪੰਜਾਬ ਦੇ ਆਪਣੇ ਬੈਨੀਫਿਟ ਆ। ਇੱਥੇ ਜਿਹੜੇ ਲੋਕਾਂ ਦਾ ਕੰਮ ਕਰਨ ਦਾ ਮਾਹੌਲ ਬੜਾ ਵਧੀਆ, ਇੰਡਸਟਰੀਅਲ ਰਿਲੇਸ਼ਨ ਬੜੇ ਚੰਗੇ ਆ।